ਹੁਣ ਨੀ ਮਨ ਖਰਾਬ ਕਰਨਾ ਮਾਮੀ।
ਡੈਡੀ, ਜਿੱਦਣ ਤੂੰ ਮੰਮੀ ਨੂੰ ਲੈ ਕੇ ਆਈ, ਰੋਈ ਸੀ?
ਬਹੁਤ ਰੋਈ।
ਆ ਲੈ, ਬਾਹਲੀ ਲੇਟ ਕਰਾਤੇ ਯਾਰ ਇਹਨੇ ਤਾਂ।
ਲੈ ਬਾਹਰ ਆ, ਕੋਈ ਨਾ ਹਜੇ।
ਲਾ ਇਹਦਾ ਦਨ ਚੜਿਆ ਹੈ, ਦਨ ਚੜਿਆ।
ਲੈ ਹਜੇ ਕਿਹੜੀ ਕੋਈ ਨਾ ਲੈ, ਇਹੀ ਗੱਲ ਆ।
ਵੇ ਜਾ, ਮੈਨੂੰ ਨੀ ਪਤਾ, ਚੁੱਪ ਕਰਕੇ ਬਹਿ ਜਾ, ਐਵੇਂ ਹੋਰ ਨਾ ਕੁਛ ਸੁਣ ਲਈ ਮੈਥੋਂ।
ਆ ਕੀ ਹੋ ਗਿਆ ਜਸ਼ਨ?
ਚਾਬੀ ਭੁੱਲੇ ਹੀ, ਪਕੌੜੇ ਵੱਧ ਖਾਲੇ ਨਾਨੀ ਨੇ ਉੱਥੇ।
ਕੰਮੇ ਬਾਏ।
ਮਿਲਾ ਕਰਾਂ ਜਿੰਦੇ ਜਿੰਦੇ। ਚੱਲ ਡੈਡੀ ਉਧਰ ਚਲੋ ਚਲੋ ਚੱਲ ਕਰ ਆਇਆ ਜਿਸ ਨੇ ਭੱਜਿਆ।
ਇੱਧਰ ਲਾਉਣਾ ਆਹ ਇੱਥੇ ਲਾਉਣਾ।
ਰੇਸ਼ਮ ਗਿਆ ਬਾਹਰ, ਚੱਲ ਆ ਜਾ।
ਗਿਆ।
ਉਹਦਾ ਪਤਾ ਹੀ ਨਹੀਂ ਕੀ ਕਰੀ ਜਾਂਦਾ। ਚੱਲ ਦੇਖਦੇ ਆ, ਚਲੋ ਕਰਾਂ, ਚਲੋ ਚਲੋ, ਲਾ ਕਰਾ ਜਾਂਦਾ।
ਚਲੋ ਚਲੋ ਚਲੋ, ਮੈਂ ਜਿੰਦਾ ਲਾ ਦਿਆਂ।
ਮਾਮਾ ਦਾ ਉਹ ਪਿਆ, ਮਾਮਾ ਦਾ ਡੀਕੀ ਜਾਂਦਾ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮਾਮਾ ਆਇਆ ਵਾ। ਹੁਣ ਹੀ ਨਹੀਂ ਫੋਨ ਚੁੱਕੇ ਤੂੰ, ਮਾਮੇ ਨੇ ਤਾਂ ਆਪ ਕਿੰਨੇ ਲਾਏ ਉਹ। ਹੁਣ ਤੁਰਿਆ ਵਾ ਘਰੋਂ। ਹੋਰ ਬਾਹਲੀ ਲੇਟ ਆ ਯਾਰ ਉਹਦਾ ਅੱਜ। ਓਏ ਆਇਆ ਗਿਆਰਾਂ ਵਜੇ ਤੇ ਮੋਰਨੀਆਂ। ਹਾਂ, ਸਾਢੇ ਗਿਆਰਾਂ ਹੋ ਗਏ।
ਗਿਆਰਾਂ ਵਜੇ ਆਏ ਆ। ਸਾਡੇ ਕੋਈ ਨਹੀਂ, ਸਾਢੇ ਸੂਢੇ ਗਿਆਰਾਂ ਵਜੇ ਆ ਜਾਏ।
ਆ ਜਾਓ ਮਾਮਾ, ਇੱਧਰ ਹੀ ਬਹਿ ਜਾਓ ਤੁਸੀਂ। ਕੌਣ ਆਹ ਤੇ ਕੱਢ ਲਿਆ ਬੰਦਾ ਇੱਕ। ਆਉਂਦੇ ਉਹ ਤਾਂ ਮਗਰ ਬਹਿ ਜਾਣਾ ਆ।
ਅਮਨ ਨੇ ਆ ਜਾਣਾ, ਅਮਨ ਨੇ ਆ ਜਾਣਾ।
ਆ ਜਾਓ ਕਰਾਂ, ਬਹਿ ਜਾਓ। ਡੈਡੀ ਮੂਹਰੇ ਬਹਿ ਜਾ, ਆਪਾਂ ਤਿੰਨੇ ਜਾਣੇ ਮਗਰ ਬਹਿ ਜਾਓ ਬਸ। ਚਲੋ ਬਾਹਲੀ ਲੇਟ ਕਰਾਤੇ ਯਾਰ ਇਹਨੇ ਤਾਂ।
ਲੈ ਬਾਹਰ ਆ, ਕੋਈ ਨਾ ਹਜੇ।
ਲਾ ਇਹਦਾ ਦਨ ਚੜਿਆ ਹੈ,
ਲੈ ਹਜੇ ਕਿਹੜੀ ਕੋਈ ਨਾ ਲੈ,
ਕੋਈ ਨਾ ਦੋਨ ਚੜ,
ਦਨ ਚੜਿਆ।
ਸਾਢੇ ਗਿਆਰਾਂ ਹੋਏ ਪਏ ਆ।
ਕੋਈ ਨਾ, ਕੋਈ ਨਾ।
ਨਾ
ਉਹ
ਸਾਢੇ ਗਿਆਰਾਂ ਹੋਏ ਆ।
ਇਹਨਾਂ ਨੇ
ਤੁਰਦੀ ਨਹੀਂ ਟਾਈਮ ਨਾਲ।
ਓਏ ਤੁਹਾਨੂੰ ਕੰਮ ਇਸ ਦਾ ਕੰਮ ਨਾ ਤਾਂ ਕਰਕੇ ਆਉਣਾ ਸਾਰਾ।
ਲੈ
ਫਿਰ ਰਹਿਣ ਦਿੰਦੇ ਨਹੀਂ, ਰਹਿਣ ਦਿੰਦੇ ਫਿਰ।
ਵਿਹਲੇ ਐਵੇਂ ਤੇ ਐਵੇਂ
ਸਹੀ ਗੱਲ ਆ, ਅਸੀਂ ਆਪੇ ਲਿਆਉਣਾ ਸੀ ਜਾ ਕੇ ਯਾਰ।
ਹਾਂ
ਲੈ, ਵਿਹਲੇ ਐਵੇਂ ਤੜਕੇ ਜਾ ਕੇ ਬਹਿ ਜਾ ਐਵੇਂ
ਆ
ਲਾ
ਗਿਆਰਾਂ ਵਜੇ ਹੀ।
ਆ ਆ ਗੁਰਮੁਖ ਨੇ ਬਾਹਲੀ ਲੇਟ ਕਰਾਇਆ
ਚੱਲ ਇਹਨੇ
ਗੌਰਮ ਕਰਾ ਇਹ ਤਾਂ ਤਿਆਰ ਹੋਏ ਬੈਠੇ ਸੀ, ਗੌਰਮ ਨਾਲ ਹੀ ਆਉਣਾ ਸੀ
ਯਾਰ।
ਉਹ ਯਾਰ ਤੁਸੀਂ ਇੰਨਾ ਇਕੱਠ ਭਾਵੇਂ ਚ ਬ- ਬ- ਉੱਥੇ ਲਿਜਾ ਕੇ ਕੀ ਫਾਇਦਾ?
ਸਾਰੇ ਵੀ
ਹੁਣ ਵਿਆਹ ਵਿਆਹ ਜਾਣਾ ਤੁਸੀਂ?
ਨਾ
ਉਹ ਇਕੱਠ ਹੁਣ ਘਰ ਦੇ ਘਰ ਦੇ ਹੀ ਆਪਾਂ।
ਹਾਂ, ਉਹ ਘਰ ਦੇ ਕੀ ਕਰਨਾ?
ਜਾ ਕੇ ਤਾਂ ਹੁਣ ਲਿਆਉਣਾ, ਹੁਣ ਜਾਣਾ ਨਹੀਂ, ਮਕਲਾਵਾ ਲੈਣ ਨਹੀਂ ਜਾਣਾ ਉਹਦਾ।
ਉਹ ਯਾਰ ਮਕਲਾਵਾ ਦਾ ਭਾਵੇਂ ਬੰਦਾ ਕੱਲਾ ਜਾ ਕੇ ਤੇ- ਤੇ ਤੈਨੂੰ ਕਿਹਨੇ ਲਗਾਏ ਲੈ ਕੇ ਆਏ ਸੀ?
ਹਾਂ ਦੱਸ ਬਈ
ਇਕੱਠਾ ਕਰਕੇ ਇੱਥੋਂ
ਹਾਂ, ਐਵੇਂ ਹੀ ਮੈਂ ਤਾਂ ਕੱਲਾ ਹੀ ਗਿਆ ਸੀ ਯਾਰ
ਕਿੰਨੇ ਜਾਣੇ ਗਏ ਡੈ ਕਾਹਦੇ ਤੇ?
ਸਾਈਕਲ ਤੇ।
ਸਾਈਕਲ ਤੇ।
ਹਾਂ ਲਾ
ਹੋਰ
ਐਂ ਕਹਿੰਨੀ ਆ ਵੀ ਲੈ ਜਾਂਦਾ ਬੇਟਾ ਇਕੱਠਾ ਕਰਕੇ ਤਾਂ ਰਿਵਾਜ ਸੀਗਾ ਤੇਰਾ, ਤੂੰ ਤਾਂ ਲੈ ਗਿਆ।
ਐਵੇਂ ਹੀ ਤੋਰੀ ਫਿਰਨਗੇ ਭੈਣੇ ਭਰ ਭਰ ਭੈਣੇ ਗੱਡੀਆਂ। ਹਾਂ,
ਫਿਰ ਗੱਡੀ ਲੈ ਕੇ ਜਾਂਦਾ, ਗੱਡੀ ਦਾ ਉਦੋਂ ਕਿਤੇ ਰਿਵਾਜ ਨਹੀਂ ਸੀ।
ਉਦੋਂ ਸੀਗੀਆਂ ਗੱਡੀਆਂ?
ਉਦੋਂ ਭੈਣ ਨਹੀਂ ਨਹੀਂ
ਆਹੋ।
ਗੱਡੇ
ਲੈ ਆ ਡੈਡੀ ਦਾ ਕਹਿੰਦਾ ਹੈ ਨਹੀਂ ਸੀ।
ਓਏ
ਬਾਲਦਾ ਰੇੜੇ ਲੈ ਜਾਂਦਾ ਜੋੜ ਕੇ,
ਹਾਂ
ਹਾਂ, ਗੱਲ ਸੁਣ, ਰੇੜੇ ਲੈ ਜਾਂਦੇ
ਬਾਲਦਾ ਰੇੜੇ ਲੈ ਜਾਂਦਾ। ਹੋਰ ਗੱਡੇ ਤਾਂ ਸੀਗਾ ਹੀ
ਹੂੰ, ਜੇ ਗੱਡੀਆਂ ਨਹੀਂ ਗੱਡੇ ਤਾਂ ਸੀਗੇ।
ਨਾ, ਗੱਡੇ ਸੀਗੇ ਨਾ, ਤੇਲ ਪਾਉਣਾ ਨਾ ਖਾਤੇ ਨਾ ਵੱਧ ਬਾਲਦ ਦੋ ਜੋੜਦੇ ਚੱਪ ਕਰ ਵਾਹ ਭੱਜ ਜਾਂਦੇ।
ਹੌਲੀ ਹੌਲੀ ਰੋਕਦੇ, ਸਾਹਮਣੇ ਦੇਖ।
ਹੂੰ।
ਉਹ ਮੈਂ ਤਾਂ ਆਪ ਨੂੰ ਕਿਹਾ ਸੀ ਵੀ ਮੈਂ ਜਾ ਕੇ ਆਪਾਂ ਤਿੰਨੇ ਜਣੇ ਲੈ ਆਉਣੇ ਆ।
ਹੋਰ ਲਿਆਉਂਦੇ ਵਧੀਆ ਸੀ ਐਵੇਂ
ਐਵੇਂ ਹੀ ਯਾਰ ਕੁੜੀਆਂ ਦਾ ਬ- ਉੱਥੇ ਜਾ ਕੇ ਭੈ- ਬ- ਇਕੱਠ ਕਰ ਲੈਨੇ ਆ ਬਸ,
ਮੈਂ ਤਾਂ ਕਿਹਾ ਸੀ ਮਾਂ ਪੁੱਤ ਜਾਂਦੇ ਜਾਂਦੇ ਲਿਆਉਂਦੇ।
ਉਹੀ ਤਾਂ ਹੈ।
ਨਾਲੇ ਅਗਲਾ ਕੰਮ ਛਡਾਉਣੇ ਆ।
ਭੱਜ ਆਉਂਦੇ।
ਹਾਂ।
ਹੈਂ
ਹੁਣ ਲੱਕੜੀਆਂ ਦਾ ਵੀ ਪੂਰਾ ਜ਼ੋਰ ਆ।
ਤੇ ਸੰਧਾਰਿਆਂ ਦੇ ਵੀ ਜ਼ੋਰ ਆ, ਸਾਨੂੰ ਸੰਧਾਰਾ ਕੋ ਦੇਣਾ ਵਾ
ਨਹੀਂ ਨਹੀਂ ਕੋਈ
ਲੈ
ਤੇ ਸਾਰ ਲੰਘ ਸੌ ਲੰਘੇ ਤੋਂ।
ਇੱਕ ਨਹੀਂ ਨਹੀਂ ਇੱਕ
ਹਾਂ
ਹਾਂ,
ਇੱਕ ਇੱਕ ਕੋਈ ਸੰਧਾਰਾ ਨਹੀਂ ਲਿਖਣਾ।
ਹਾਂ, ਐਰ ਕੀ ਭਾਜੀ ਤਾਂ ਦੇਤੀ ਇਹਨਾਂ ਨੂੰ ਯਾਰ ਇੰਨੀ ਇੰਨੀ।
ਕਿਉਂ ਨਹੀਂ ਲੈ ਕੇ ਆਉਣਾ? ਅੱਛਾ, ਕਾਹਦੋਂ ਦੇ ਦੀ ਭਾਜੀ ਸੰਧਾਰਾ ਲੈਣੇ ਤੇ ਬਿਸਕੁਟ ਨਾ ਨੂੰ ਕੋਈ ਨਹੀਂ।
ਹਾਂ ਨਾ
ਹਾਂ,
ਹਾਂ
ਐਵੇਂ ਸੰਧਾਰਾ ਸੰਧਾਰਾ।
ਪਹਿਲੇ ਹੀ ਮੁੱਕਰੀ ਜਾਂਦਾ ਵਾ। ਹਾਏ ਤਾਂ
ਹਾਂ, ਮੈਂ
ਹਾਂ
ਬੈਠਾ ਵਾਂ, ਆਹ ਤਾਂ ਮੁੱਕਰੇ ਤੋਂ ਪਹਿਲੇ ਹੀ ਮੁੱਕਰੀ ਜਾਂਦਾ ਵਾ।
ਚੰਗਾ ਚੰਗਾ ਚੰਗਾ।
ਹਾਂ, ਆ ਡੈਡ ਕੋ ਕਹਿੰਦੀ ਆ, ਆਹ ਤਾਂ ਮੁੱਕਰੇ ਵੀ ਦੇਣਾ, ਤੂੰ ਪਹਿਲੇ ਹੀ ਹੁਣ ਕਹੀ ਜਾਂਦਾ ਵੀ ਦੇਣਾ ਨਹੀਂ।
ਡੈਡੀ ਮੁੱਕਰਦਾ। ਹਾਂ ਹਾਂ
ਨਹੀਂ ਨਹੀਂ ਇੱਕ ਇੱਕ ਰੈਸਟ ਕਰੋ
ਕਾਹਤੋਂ ਰੈਸਟ ਕਰੋ? ਅਸੀਂ ਰੈਸਟ ਰੂਸਟ ਕਰਨੀ ਹੈ।
ਹਾਂ,
ਫਿਰ ਬਾਜੇ ਬਾਹਲਾ ਔਖਾ
ਅਸੀਂ ਤਾਂ ਮਾਮੇ ਨੂੰ ਵੀ ਕਹਿਣਾ,
ਦੇਵਾਂਗੇ, ਲੱਕੜੀਆਂ ਤੋਂ ਬਾਅਦ ਦੇਵਾਂਗੇ।
ਨਹੀਂ
ਅਸੀਂ ਮਾਮੇ ਨੂੰ ਝਾਤੀ ਮਾਮੇ ਨੂੰ ਕਹਿਣਾ, ਮਾਮਾ ਤੂੰ ਵੀ ਸੰਧਾਰਾ ਦੇ ਕੇ ਜਾਣਾ ਬਾਹਰ।
ਲਾ
ਮਾਮਾ ਦਾ ਲਿਆਇਆ ਅੱਜ ਸੰਧਾਰਾ, ਮਾਮਾ ਦਾ ਲਿਆਇਆ ਸੰਧਾਰਾ।
ਦੇ ਵੀ ਗਿਆ ਤਾਂ ਰੱਜ ਲਿਆ ਆ।
ਉਹਦਾ ਉਹ ਡੱਬਾ ਦੇ ਕੇ ਗਿਆ, ਲਿਆਇਆ ਮਾਮਾ ਸੰਧਾਰਾ।
ਨਾ ਦੇ ਕੇ ਗਿਆ, ਸੰਧਾਰਾ ਲਿਆਇਆ ਉਹ।
ਹਾਂ ਸੰਧਾਰਾ ਲਿਆਇਆ ਵਾ।
ਭੰਡੀ ਜਾਂਦਾ ਤੇਰੇ ਭਰਾ ਨਹੀਂ, ਭੰਡੀ ਜਾਂਦਾ, ਭੰਡੀ
ਹਾਂ,
ਲੈ ਇਹਦਾ ਸਹੀ ਗੱਲ ਆ।
ਜਾਂਦਾ ਤੇਰੇ ਭਰਾ ਨੂੰ। ਲੈ,
ਹਾਂ
ਮੈਂ ਕਿਹਾ ਸੀ ਮੈਂ
ਇਹਦਾ ਖਾ ਪੀ ਕੇ ਲੱਤ ਮਾਰਨ ਵਾਲੇ ਆ ਤਾਂ।
ਆ
ਕਰਨਾ ਬਿਸਕੁਟ ਨਾਲ ਲੈ ਕੋਈ ਖਾਂਦਾ ਨਹੀਂ ਕਰਦਾ
ਹਾਂ,
ਲੈ
ਨਾ ਡੱਬਾ ਲਿਆ।
ਡੱਬਾ ਕਿਹੜਾ ਖਾ ਜਾਨੀ ਆ।
ਚੱਲ ਨਾ ਹੋਵੇ ਸੰਧਾਰਾ ਤਾਂ ਦੇ ਗਿਆ ਨਾ ਬੰਦਾ।
ਉਹ ਦੇਖਿਆ
ਹੂੰ
ਕਰਦੇ ਆ,
ਉਹ ਕੱਲ ਨਾ ਕੱਲ ਮੈਂ ਉੱਥੇ ਨਾ ਭੈਣ ਉਹ ਸੱਤ ਅੱਠ ਟੁਕੜੀਆਂ ਬੁੱਕ ਭਰ ਕੇ ਛੱਟਿਆ ਬੀਹੀ ਚ ਮਠਿਆਈ ਦਾ।
ਹੂੰ ਹੂੰ ਉਹ ਦਿੰਦੀ ਵੀ ਨਹੀਂ ਕਿਸੇ ਨੂੰ।
ਮੈਂ ਦੱਸ ਮੈਂ ਕਿਹਨੂੰ ਦੇਵਾਂ ਹੈ?
ਲੈ
ਹਾਂ,
ਨੀਚ ਦਾ ਅੱਖਾਂ ਜਿਵੇਂ ਥੱਪੜਾਂ ਨਾਲ ਮੂੰਹ ਭੰਦਾ ਨਾ। ਹਾਂ,
ਉਹ ਇਹਦਾ ਪਤਾ ਨਹੀਂ ਯਾਰ ਕੱਲ ਕਿਹਦੇ ਤੇ ਨੀਤ ਗਈ ਆ ਡੈਡੀ ਯਾਰ ਮੰਮੀ ਦੀ।
ਐਨ ਇਹਦਾ ਦਿਲ ਹਾਂ ਨੀਤ ਗਈ ਆ।
ਹਾਂ
ਨਾਲੇ ਖਾ ਜਾਂਦੇ ਆ, ਨਾ ਨਹੀਂ ਦੱਸਦੇ ਐਵੇਂ।
ਨਹੀਂ ਨੀਤ ਨੀਤ ਦੱਸਦਾ ਮੈਂ ਘਰ ਜੋੜੀ ਬੈਠੀ ਆਂ, ਬਣਾਈ ਬੈਠੀ ਆਂ ਸਭ ਕੁਛ।
ਹੂੰ, ਉੱਲੀ ਉੱਲੀ ਲੱਗ ਜਾਂਦੀ ਆ, ਬਾਹਰ ਸਾਈਡ ਦਿੰਦੇ ਆ।
ਹਾਂ,
ਹਾਂ,
ਹੂੰ,
ਕੱਢ ਜਾ।
ਹਾਂ ਕੀ ਗੱਲ ਕਹਿ ਰਿਹਾ?
ਇੱਕ ਦੋ ਟੁਕੜੇ ਕੱਢ ਲੈਂਦੀਆਂ, ਮੁੜ ਕੇ ਬੰਦ ਕਰ ਦਿੰਦੀਆਂ।
ਹਾਂ
ਦੋ ਟੁਕੜੇ ਕੱਢ ਲਈਆਂ, ਖਾ ਲੈਂਦੀਆਂ।
ਤੇ ਹੋਰ ਲਿਆ ਦੇ ਵਿਚਾਰੀਆਂ ਨੂੰ
ਵੇ ਜਾ, ਮੈਨੂੰ ਨੀ ਪਤਾ, ਚੁੱਪ ਕਰਕੇ ਬਹਿ ਜਾ, ਐਵੇਂ ਹੋਰ ਨਾ ਕੁਛ ਸੁਣ ਲਈ ਮੇਥੋਂ।
ਸਹੀ ਗੱਲ ਆ।
ਤੇ ਹੋਰ ਲੈਣ ਆਵੇਂਗੀ।
ਹੱਲ ਰਮਾਇਣ।
ਫਿਰ ਮੈਂ ਦੇ ਬਾਪੂ ਨਾਲ ਬੇਬੇ ਲੜਦੀ ਆ।
ਹਾਂ,
ਬਾਪੂ ਆਈ ਲੜਨ ਨਾਲੇ ਗੱਲਾਂ ਹੀ ਕਰਦਾ, ਬਾਪੂ ਸਾਡਾ ਕਿਹੋ ਜਿਹਾ
ਹਾਂ,
ਅੱਜ ਤਾਂ ਅੱਜ ਤਾਂ ਡੈਡੀ ਅੱਜ ਆ ਬੋਲ, ਅੱਜ ਤਾਂ ਇਕੱਠੀਆਂ ਹੋਈਆਂ ਹੋਈਆਂ,
ਵਾ। ਅੱਜ ਤਾਂ ਬਾਪੂ ਸਾਡਾ ਹੀ ਇਹੋ ਜਿਹਾ ਵਾ,
ਚੱਲ ਕੋਈ ਗੱਲ ਨਹੀਂ।
ਅੱਜ ਤਾਂ ਇਕੱਠੀਆਂ ਹੋਈਆਂ ਬੈਠੀਆਂ ਇਹ
ਬਾਪੂ ਸਾਡਾ ਹੀ ਇਹੋ ਜਿਹਾ ਵਾ, ਲੜ ਲੜ ਕੇ ਜਮਾਈ
ਤੂੰ ਤਾਂ ਜੋ
ਸਾਈਕਲ ਤੇ ਬਹਿਣਾ ਨਹੀਂ ਸੀ ਆਉਂਦਾ।
ਜੋਈ ਲੱਭਦਾ।
ਹੈ।
ਉਹ ਸਾਈਕਲ ਤੇ
ਹੈ ਮੰਮੀ?
ਸਾਈਕਲ ਤੇ ਬਹਿਣਾ ਨਹੀਂ ਸੀ ਆਉਂਦਾ।
ਕਿਉਂ ਮੈਂ ਕਿ ਉੱਥੇ ਬਹਿੰਦੀ ਸੀ ਕਿਸੇ ਦੇ ਮਾਂ ਬਹਿ ਬਹਿੰਦਾ ਹੁੰਦਾ ਪਹਿਲਾਂ ਕਹਾਂ ਹਾਂ ਕੰਨਾਂ ਕੀ ਕਰਦਾ ਫਿਰਦਾ।
ਹਾਂ ਲੈ
ਹਾਂ
ਫਿਰ ਨਾ ਸਾਈਕਲ ਸਕੂਟਰ ਲੈ ਜਾ ਕਰਦਾ।
ਹਾਂ,
ਆ
ਉਹ ਸਕੂਟਰ ਦਾ ਉਹ ਟਾਈਮ ਨਹੀਂ ਸੀ ਪੁੱਤ।
ਕਿਉਂ ਨਹੀਂ ਸੀਗਾ?
ਨਾ ਕਿਉਂ ਸੀਗਾ।
ਨਾ
ਬਥੇਰੇ ਸੀਗੇ।
ਓ ਵਾਹਿਗੁਰੂ।
ਉਹ ਡੈਡੀ ਨੂੰ ਆਉਂਦਾ ਹੀ ਸਾਈਕਲ ਸੀ ਉਦੋਂ।
ਹੂੰ, ਆ ਲੰਡੀ ਜੀਪ ਹੀ ਲੈ ਟੈਂਕੀ ਲਿਆਉਂਦਾ ਫੌਜੀਆਂ ਵਾਲਾ, ਟੈਂਕੀ ਕੱਟ ਲਿਆਉਂਦਾ ਉੱਥੋਂ।
ਆ ਜੀਪ ਹੀ ਲੈ ਆ ਕਰਦਾ।
ਹੂੰ ਕਰਨਾ ਨਹੀਂ ਆਇਆ।
ਆਇਆ ਤਾਂ ਹੈਗਾ ਉਹਦੇ ਬੈਠਾ ਉਹਨਾਂ ਨਾਲ, ਮਾਮੇ ਉਹਨਾਂ ਨਾਲ ਬੈਠਾ ਸੀ
ਦੇਖਿਆ ਹੀ ਨਹੀਂ ਡੈਡੀ ਨੇ।
ਅੱਛਾ ਆ ਬੈਡ।
ਜਾ।
ਸਕਾਰਪੀਓ ਕਾਲੀ ਗੱਡੀ।
ਅੱਛਾ ਮੇਰੀ ਗੱਲ ਸੁਣੋ ਇੱਕ ਇੰਦਰਜੀਤ, ਅੱਜ ਸ਼ਰਾਬ ਬਿਲਕੁਲ ਨਹੀਂ ਕਿਸੇ ਨੇ ਪੀਣੀ।
ਹਾਂ, ਨਹੀਂ ਨਹੀਂ,
ਹੈ ਨਹੀਂ, ਨਹੀਂ ਇਹ ਤਾਂ ਦੇਣੀ ਨਹੀਂ ਨਾ।
ਉਹ ਜਵਾਕ ਬਿਮਾਰ ਹੋ ਗਏ ਉਹਦੇ ਨਾ ਹੋ ਐਵੇਂ ਉਹ ਉਹ ਵਿਚਾਰੇ ਬੈਠੇ ਸੀਗੇ ਵਧੀਆ, ਇਹਨਾਂ ਨੇ ਸਾਲਿਆਂ ਨੇ ਮਨ ਤਾਂ ਇਹਨਾਂ ਦਾ ਕਰਦਾ ਸੀ।
ਹੋਰ
ਸਹੀ ਗੱਲ ਆ, ਰੌਲਾ ਤਾਂ ਉਹੀ ਆ।
ਉਹ ਪਤਾ ਨਹੀਂ ਕਿੱਥੋਂ ਚੱਕ ਲਿਆ, ਮੈਨੂੰ ਤਾਂ ਭੈਣੇ ਪਤਾ ਹੀ ਨਹੀਂ ਲੱਗਿਆ ਵੀ ਪਈ ਆ ਇੱਥੇ ਰੱਖੀ ਇਹਦੀ।
ਹਾਂ, ਉਹ ਬਚੀ ਬੁਚੀ ਪਈ ਹੋਣੀ ਆ, ਇੱਕ ਦੋ ਬੋਤਲਾਂ, ਇੱਕ ਦੋ ਬੋਤਲਾਂ ਰਹਿ ਗਈਆਂ ਸੀਗੀਆਂ।
ਨਹੀਂ, ਬੋਤਲ ਸੀਗੀ ਇੱਕ ਹਜ਼ਾਰ। ਓਏ ਆਪਣੇ ਵਾਲਿਆਂ ਕਿੱਧਰ ਗਈਆਂ?
ਆਪਣੇ ਨਾਲ ਭੁਗਤ ਗਿਆ ਸਾਰਾ ਕੁਝ।
ਉਹ ਤੁਹਾਡਾ ਭਲਾ ਹੋ ਜਾਏ। ਦੇਖੋ ਸਾਡੇ ਜਵਾਕ ਨੂੰ, ਸਾਡੇ ਜਵਾਕ ਨੂੰ ਇੰਨੇ ਐ ਵੀ ਇੰਨਾ ਗਿਆਨ ਆ। ਉਹ ਉਹ ਨਹੀਂ ਨਹੀਂ ਪੀਣ ਦੀ ਨਹੀਂ ਪੁੱਤ, ਮੈਂ ਤੈਨੂੰ ਗੱਲ ਦੱਸਦਾ, ਇੱਧਰ ਮੇਰੀ ਗੱਲ ਸੁਣ।
ਤੇ ਹੁਣ ਆਪਾਂ ਕਿਹੜਾ ਪੀਨੇ? ਹਾਂ, ਹੂੰ
ਜਿਹੜੀ ਚੀਜ਼ ਇੱਕ ਛੇ ਸੌ ਰੁਪਏ ਦੀ ਬੋਤਲ ਇੱਕ ਭਾਈ ਦੋ ਸੌ ਦੀ ਆ ਜਾਂਦੀ ਆ, ਉਹ ਭੰਗੜੇ ਭੰਗੜਿਆਂ ਨੂੰ ਲਿਆ ਕੇ ਦਿਓ।
ਹੂੰ ਹੂੰ ਲੈ
ਫਿਰ ਤੂੰ ਲਿਆ ਕਿਉਂ ਲਿਆਇਆ?
ਹਾਂ,
ਉਹ ਚ- ਉਹ ਚੱਲ ਇਸ ਤਾਂ ਲਿਆਂਦੀਆਂ ਬੰਦਿਆਂ ਵਾਸਤੇ ਹੀ।
ਤੂੰ ਕਿਉਂ ਲਿਆਇਆ? ਫਿਰ ਹੁਣ ਕਹਿਣਾ ਬਸ ਚੁੱਪ ਕਰਕੇ ਬਹਿ ਜਾ ਬਸ।
ਆ ਉਹਦਾ ਹੁਣ ਜਿਹੜਾ ਹੋ ਗਿਆ ਨਗਾਤੀ, ਆਪਾਂ ਪੀਨੇ ਤਾਂ
ਹਾਂ,
ਉਹ ਨਹੀਂ,
ਹੈ ਨਹੀਂ।
ਪੀਣੀ ਨਹੀਂ ਤੂੰ ਕਰਨੀ, ਤੈਨੂੰ ਮੈਂ ਕਿਸੇ ਅਸੀਂ ਚਲਾਉਣੀ ਨਹੀਂ।
ਉਹ ਨਹੀਂ ਪਤਾ, ਮੈਂ ਤੈਨੂੰ ਗਾਂ ਉਹ ਮੈਂ ਤੈਨੂੰ ਪਤਾ ਗਾਂ
ਤੂੰ ਕਿ ਲੈ ਕੇ ਆਇਆ
ਆ ਡੈਡੀ ਉਹ ਹੀ ਲੈ ਕੇ ਆਇਆ।
ਵਾਸਤੇ ਗੱਲ ਦੱਸਦਾ।
ਨਾ? ਤੂੰ ਕਾਹਤੋਂ ਗਿਆ ਕੰਟੀਨ?
ਕੰਟੀਨ ਤੇ
ਆ
ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਜਾਹ ਲੈ ਕੇ ਆ ਉੱਥੇ?
ਲੈ ਮਹੀਨੇ ਜਾਣਾ ਨਹੀਂ, ਲੈ
ਹਾਂ
ਨਹੀਂ ਜਾਣਾ ਅਸੀਂ, ਜਾਣ ਦੇਣੀ ਨਹੀਂ ਅਸੀਂ, ਸ਼ਰਾਬ ਲਿਆਉਣੀ ਨਹੀਂ,
ਜਾਣਾ ਹੀ ਨਹੀਂ ਅਸੀਂ ਤਾਂ।
ਹਾਂ, ਲੈ
ਹਾਂ,
ਜਾਣਾ ਨਹੀਂ, ਨਹੀਂ ਨਾ ਜਾਣਾ ਨਹੀਂ, ਬਸ
ਸੌਦਾ ਤਾਂ ਲੈ ਕੇ ਆਉਣਾ।
ਨਹੀਂ ਜਾਣਾ।
ਗੱਲਾਂ ਕਰਦਾ ਫਿਰਦਾ।
ਐ
ਇਹ ਡੈਡੀ ਨਹੀਂ ਹਟਿਆ, ਆਪਾਂ ਤਾਂ ਕਿਹਾ ਸੀਗਾ।
ਐ ਮਹੀਨੇ ਜਾਣਾ ਹੀ ਨਹੀਂ ਲੈ ਆਪਾਂ।
ਹਾਂ
ਤੂੰ ਨਾ ਜਾਏ, ਅਸੀਂ ਤਾਂ ਜਾਣਾ ਹੀ ਆ।
ਦੇਖਿਆ ਹੁਣ ਹਾਲ ਸਕ
ਹੱਡ ਦੁਖਣ ਲੱਗ ਜਾਂਦੇ ਆ।
ਲੈ,
ਤੇ ਫਿਰ ਕਾਹ ਤੋਂ ਰੁਪਏ ਚਾਲੀ ਹਜ਼ਾਰ ਲਾਇਆ।
ਅਸੀਂ ਕੋਈ ਰਾਸ਼ਨ ਤਾਂ ਫ੍ਰੀ ਦਾ ਮਿਲਿਆ ਤੇ ਚਾਲੀ ਹਜ਼ਾਰ ਨੇ ਕੁਛ ਨਹੀਂ ਲੈ ਲਿਆ।
ਉਹ ਬਾਈ ਨਹੀਂ ਪੈਣ ਦਿੰਦਾ ਏਸੀ ਚ ਇਹਨਾਂ ਨੂੰ, ਉਹ ਆਪ
ਹਾਂ
ਨਹੀਂ ਬਾਈ ਕੋਈ ਨਹੀਂ ਪੈਂਦਾ।
ਹੀ ਜਾ ਕੇ ਪੈ ਜਾਂਦਾ ਉਹ ਕਮਰੇ 'ਚ ਯਾਰ।
ਓਏ ਨਹੀਂ ਪੈਂਦਾ, ਐਵੇਂ ਹੱਡ ਪੈਰ ਦੁਖਣ ਲੱਗ ਜਾਂਦੇ ਆ,
ਲੈ ਹੱਡ
ਲੈ
ਲੱਤਾਂ ਦੁਖਣ ਲੱਗ ਜਾਂਦੇ।
ਪੈਰ ਇੱਥੇ ਤਾਂ ਦੁਖੇ, ਇਹ ਪੈ
ਹੋਰ ਮੈਂ ਤਾਂ ਤਾਂ ਮੈਂ ਤਾਂ ਇੱਥੇ ਪਹਿਲਾਂ ਕਹਿੰਦੇ ਭੈਣੇ ਸੰਦਾ ਘੂਰੇ ਭਾਰੇ ਦੇ ਦੋ,
ਹੂੰ
ਪੈ
ਜੇ ਸਾਹ ਜਿਹਾ ਨਿਕਲਦੇ ਨਾ ਬਾਹਰ ਤੱਤੀ ਤੱਤੀ ਹਵਾ ਆਉਂਦੀ ਆ।
ਲੈ ਕਿਉਂ?
ਪੈਸੇ 'ਚ ਤਾਂ ਦੁਖੇ ਨਹੀਂ ਹੱਡ ਪੈਰ।
ਕਦੋਂ ਪੈਰ ਤੇ ਘਰੇ ਪੱਖੇ ਚੱਲਦੇ ਉਹ ਘੰਟੇ ਦੋ ਘੰਟੇ ਆ। ਕੌਣ ਆ?
ਨਾਲ ਲੈ ਕੇ ਜਾਣਾ ਆਪਣੇ ਨਾਲ ਤਾਂ ਨਹੀਂ ਕੋਈ ਇੱਥੋਂ ਚੜਨ ਵਾਲਾ ਬਈ ਸਵਾਰੀ।
ਮੈਂ ਤਾਂ ਮੈਂ ਤਾਂ ਸਾਨੂੰ ਨੀ ਪਤਾ ਹੈਗਾ, ਤੈਨੂੰ ਪਤਾ, ਤੂੰ ਹੀ ਚੱਕਦਾ ਨਾ ਰਾਹਾਂ 'ਚ।
ਆਪਾਂ ਹੁਣ ਮਾੜੇ ਰੈਕੋਰਡ ਰੁਕਣਾ,
ਹੂੰ ਉਹ ਚੱਕਣਾ ਵਾ, ਕੀ ਚੱਕਣਾ?
ਉਹ ਲੈਣਾ ਟੋਕਰੀ ਜੀ। ਹੈਂ
ਇਹਦੀ ਜੀਭ ਦੇ ਉੱਤੇ ਕੋਈ ਤਾਰ ਤੋਂ ਲਵੇਟੋ।
ਹਾਂ, ਕੀ ਹੋ ਗਿਆ, ਖੱਜਲ ਕਰਦਾ ਹੁਣ?
ਹਾਂ,
ਹਾਂ, ਹੋਰ
ਹੈਂ
ਉਹ ਮੈਂ ਤੁਹਾਨੂੰ ਸੱਚੀਆਂ ਗੱਲਾਂ ਕਹਿਣਾ ਵੀ।
ਹਾਂ
ਤੇਰੀਆਂ ਤਾਂ ਸੱਚੀਆਂ ਆ, ਸਭ ਝੂਠ ਬੋਲਦੇ, ਤੂੰ ਹੀ ਸੱਚਾ ਜੱਗ ਤੇ ਆਇਆ। ਮੈਂ ਸਭ ਝੂਠੇ ਹੀ ਫਿਰਦੇ ਦੁਨੀਆ।
ਹੋ ਵਾਹਿਗੁਰੂ ਵਾਹਿਗੁਰੂ, ਆ ਕਿਤੇ ਜਾਣਾ ਟਾਈਮ ਨਾ ਮੈਂ ਬਾਹਰ।
ਓ ਯਾਰ ਅੱਜ ਤਾਂ ਇਹਨਾਂ ਨੇ ਲੇਟ ਕੀਤਾ ਮਾਣੂ ਵਾਲਿਆਂ ਨੇ।
ਜਾ ਜਾ, ਸਾਨੂੰ ਕੱਜਾ ਬਦਨਾਮ ਕਰੀ ਜਾਂਦਾ ਐਵੇਂ।
ਆਪਾਂ ਅੱਜ ਅੱਜ ਪੂਰੇ ਟਾਈਮ ਤੇ ਤਿਆਰ ਸੀ ਬਈ,
ਮੌਨ ਕਾਣੇ ਐਵੇਂ ਮੌਨ ਕਾਣੇ ਬਦਨਾਮ ਕਰ ਦਿੰਦੇ ਆ ਐਵੇਂ।
ਨਹੀਂ ਤੁਸੀਂ
ਉਹ ਉਹ ਜਦੋਂ ਉਹਨਾਂ ਨੇ ਆਉਣਾ ਸੀ ਉਹਦੀ ਆਉਣਾ ਸੀ
ਅੱਜ ਸੱਚੀ ਲੇਟ ਹੋ।
ਉਹ
ਆਹ ਫਿਰ ਉਹਨਾਂ ਦੇ
ਫੇਰ ਆ
ਤੁਸੀਂ ਮੇਰੀ ਗੱਲ ਸੁਣੋ ਮੇਰੀ ਨਹੀਂ ਨਹੀਂ ਇਹ ਗਲਤੀ ਸਾਰੀ ਇਹਦੇ ਤੇਰੀ ਆ।
ਉਹਨਾਂ ਦੇ ਗਲਤੀ ਆ।
ਕਿਉਂ?
ਕਿਸੇ ਕੁੜੀ ਨੂੰ ਨਾਲ ਨਹੀਂ ਲੈ ਕੇ ਜਾਣਾ, ਤੂੰ ਆਪ ਤੇ ਆਪਾਂ ਦੋ ਬੰਦੇ ਜਾਂਦਾ ਲੈ ਆਉਂਦਾ ਜਵਾਕਾਂ ਨੂੰ।
ਮੈਂ ਤਾਂ ਪਹਿਲਾਂ ਮੈਂ ਤਾਂ ਕੱਲੇ ਨਹੀਂ ਲਿਆਉਣੀ ਸੀ।
ਆਹੋ ਨਹੀਂ ਗੱਲ ਨਹੀਂ ਗੱਲ ਠੀਕ ਆ।
ਜਾ ਵੜ ਕੱਲਾ ਹੀ ਜਾ ਵੜਦਾ ਐਵੇਂ।
ਉਹ ਹੁਣ ਤੁਸੀਂ ਕੱਪੜੇ ਕੁੱਪੜੇ ਨਾ ਲਿਆਉਣੇ।
ਕਾਹਦੇ ਹੁਣ ਕਾਹਦੇ ਕੱਪੜੇ ਲੈ ਕੇ ਆਉਣੇ ਆ?
ਓਏ ਪਤੰਦਰਾ ਤੈਨੂੰ ਨਹੀਂ ਪਤਾ ਕੱਲ ਉਹ
ਹੈ
ਚੰਬੇ ਵਾਲਿਆਂ ਦੇ ਭਾ ਦਿਓ ਇਹਨੂੰ, ਲੈ ਲਓ ਸਾਰੀਆਂ ਜਾਣੀਆਂ।
ਕਿਉਂ ਮੈਨੂੰ ਕਿਉਂ ਬਾ ਦਿਓ?
ਹਾਂ, ਫਿਰ ਤੁਸੀਂ ਵੀ ਕਹਿੰਦੇ ਸੂਟ ਲੈਣੇ ਆ।
ਉਹ ਨਹੀਂ, ਉਹ ਲੈਣ ਦੀ ਨਹੀਂ ਗੱਲ ਕਰਦਾ, ਮੈਂ ਕਿਹਾ ਮੁੜ ਕੇ ਕਦੇ ਕਾਸ਼ੋ ਮੂੰਗਲਾ ਕੱਢ ਮਾਰੋ ਅਗਲੇ ਦੇ।
ਹਾਂ, ਨਹੀਂ ਭਾ ਦਿਓ ਚੰਬੇ ਵਾਲਿਆਂ ਦੇ।
ਹਾਂ,
ਨਹੀਂ ਨਹੀਂ, ਕੌਣ ਨਹੀਂ ਲੈਣਾ ਤੇਰਾ।
ਤੇਰੀ ਮਾਂ ਵੀ ਕਿਹੜਾ ਜਵਾਬ ਦਿੰਦੀ ਆ।
ਲੈ ਹਾਂ
ਨਹੀਂ ਤਾਂ ਇਹਨੇ ਨਹੀਂ ਤਾਂ ਇਹਦੀ ਜ਼ਬਾਨ ਤੇ ਨਹੀਂ ਚੜਿਆ ਨਾ।
ਹਾਂ ਹਾਂ ਹੀ ਆ, ਹਾਂ ਹੀ ਆ, ਜਿਹੜਾ ਕੁਛ ਆ ਗਿਆ ਪਾਰ ਹੀ ਆ।
ਹਾਂ ਜੀ ਹਾਂ,
ਹਾਂ
ਇਹਨੇ ਕਿਸੇ ਨੂੰ ਰੋਕਣਾ ਹੀ ਨਾ ਭਾਈ, ਅਸੀਂ ਨਹੀਂ ਲੈਣਾ।
ਹਾਂ।
ਐ ਰੋਕਦੀ ਮੰਮੀ ਤੂੰ?
ਹਾਂ।
ਰੋਕਦੀ ਨਹੀਂ। ਲੈ ਆਦਾ ਪਰਸੀ ਆ, ਇਹ ਤਾਂ ਬਾਹਲਾ ਡਬਲ ਲਈ ਫਿਰਦੀ ਆ ਕੋਲੇ।
ਇਹ ਜੀ ਪਾਉਣਾ ਸੂਟ।
ਸੂਟ ਤਾਂ ਨਹੀਂ ਇਹ, ਸਹੀ ਗੱਲ ਆ, ਸੂਟ ਪਾ ਕੇ ਲਿਆਉਣਾ ਆਏ ਜਿਹਨੇ ਅੱਜ।
ਪਤਾ ਨਾ ਲੱਗੇ ਵੀ ਯਾਰ।
ਹਾਂ, ਕੱਲੀ ਨੂੰ ਤਾਂ ਨਹੀਂ ਦੇਣਾ ਕਿਤੇ ਮੰਮੀ ਨੂੰ ਵੀ ਜਿਹੜਾ ਪਰਸ ਚ ਹੀ ਲਿਆ ਹੋਣਾ ਨੇ ਆਪਦਾ।
ਹੂੰ। ਉਹ ਇਹਦੇ ਕੋਲ ਇੱਕ ਵੀ ਨਹੀਂ, ਦੋ ਨੇ।
ਕੀ ਪਰਸ ਉਹ ਇੱਕ ਚ ਪੈਸੇ ਲੈ ਕੇ ਗਈ, ਇੱਕ ਚ ਸੂਟ ਪਾ।
ਹੋਰ
ਚੋਰ ਨਾ ਲਾ ਦਿਓ ਵੇ, ਚੋਰ ਨਾ ਲਾ ਦਿਓ।
ਹੈ? ਨਹੀਂ, ਚੋਰ ਨਹੀਂ ਲੱਗਦੇ।
ਹੂੰ।
ਚੋਰਾਂ ਨੂੰ ਪਤਾ ਵੀ ਨਹੀਂ ਕੋਲ ਕੀ ਆ।
ਲੈ ਪਤਾ ਵਾ ਬਥੇਰੇ ਮੂਹਰੇ ਡਾਂਗਾ ਲੈ ਕੱਢ ਜਾਣਾ ਇਹਨੇ ਵੀ ਕੱਢ ਜਾਓ ਇੱਥੇ ਹੀ।
ਸਹੀ ਗੱਲ ਆ, ਸਾਰਾ ਪਤਾ ਉਹਨਾਂ ਨੂੰ,
ਨਾ ਡਾਂਗਾ ਲੈ ਕੱਢ ਜਾਣਾ
ਪਤਾ ਵੀ ਕੁਛ ਨਹੀਂ ਹੈਗਾ ਕੋਲੇ।
ਹੂੰ
ਪਰ ਨਾ ਹੀ ਉਹਨੇ ਪਰਸ ਲੈ ਕੇ ਘੇਰਣਾ ਬੁੜੀ ਕੋਲ ਏਡਾ ਪਰਸ ਆ।
ਪਰਸ ਫੜਾ ਦਿਆਂਗੇ ਫਿਰ, ਆ ਲੈ ਜਾਓ ਭਾਈ।
ਵਾਹ ਵੀ ਲੈ ਫੜੋ ਭੱਜ।
ਹੂੰ ਉਹਨਾਂ ਨੇ ਕਿਹਾ ਲਿਆ ਮਾਈ ਕਿੱਥੇ ਰੱਖੇ ਆ?
ਹਾਂ, ਬਾਪੂ ਦੇ ਕੀਤੇ ਜਾ ਬਾਈ।
ਨਹੀਂ ਮੈਂ ਆਏ ਨਾ ਨਾ ਕਹਦੇ ਤੂੰ ਮੈਨੂੰ ਜਾਣਦਾ ਨਹੀਂ, ਤੂੰ ਮੈਨੂੰ ਜਾਣਦਾ।
ਹਾਂ,
ਤੂੰ ਜਾਣਦਾ ਬਾਈ।
ਹਾਂ
ਉਹਨੇ ਕਹਿਣਾ ਬੁੜੀਆਂ ਬਾਲ ਗਏ ਲਾ ਦੇ ਬੇਬੇ ਮੈਂ ਤਾਂ
ਨਾ
ਨਹੀਂ, ਅੱਜ ਤਾਂ ਅੱਜ ਤਾਂ ਆਪਾਂ ਨੂੰ ਕੋਈ ਡਰ ਨਹੀਂ, ਆਪਣੇ ਨਾਲ ਕੰਮੇ ਹੈਗੀ ਆ।
ਵਾਲੀਆਂ
ਉਹਨੇ ਕਹਿਣਾ ਬੇਬੇ
ਅੱਛਾ,
ਇਹਦਾ ਕਬਜ਼ੇ ਲੈ ਜਾਂਦੀ ਆ ਯਾਰ।
ਤੂੰ ਅਜੇ ਕੋ ਕੌਣ ਕਰਦਾ ਕਬਜ਼ ਕਬਜ਼ ਕਰਦਾ। ਹਾਂ,
ਅੱਜ ਕੋਈ ਇਹਨਾਂ ਨੂੰ ਦੋਹਾਂ ਨੂੰ ਮਾਵਾਂ ਧੀਆਂ ਨੂੰ ਮੂਹਰੇ ਕਰ ਦੇਣਾ ਆਪਾਂ ਨੇ।
ਚੱਲ ਕੋਈ ਨਾ, ਅਸੀਂ ਹੋ ਜਾਂਗੇ।
ਹਾਂ
ਮੈਂ ਠੀਕ ਆ।
ਹਾਂ, ਹੋ ਜਾਂਗੇ।
ਚੱਕ।
ਆ ਜਾਵੇ ਜਿਹੜਾ ਆਉਂਦਾ ਮੂਰੇ,
ਹਾਂ,
ਹਾਂ
ਪਰ ਬੇਬੇ ਨੂੰ ਬਾਲਾਂ ਜ਼ਰੂਰ
ਪਾੜ ਕੇ ਖਾ ਲੂੰ,
ਓਏ ਇੰਦਰਜੀਤ,
ਲਾਉਣਗੇ।
ਹਾਂ,
ਪਾੜ ਕੇ ਖਾ ਲੂੰਗੀ, ਪਾੜ ਕੇ।
ਓਏ ਇੱਧਰ ਦੀ ਲੈ ਚਲੀ।
ਕਿੱਧਰ ਦੀ?
ਆ ਆ ਮਹਿੰਦੀ ਵਾਲੇ ਕੋਲ ਜਾ ਨਿਕਲ, ਆਪਣੇ ਟਾਹਲੀ ਸਾਹਿਬ ਕੋਲ ਜਾ ਨਿਕਲਦੀ ਆ।
ਨਹੀਂ, ਇੱਧਰ ਦੀ ਗਾਂ ਉਹ ਫੜਨਾ ਸਮਾਨ ਲੈਣਾ।
ਇੱਥੇ ਕੋਲ ਬਾਲੇ ਬੜੇ ਬੜੇ ਬੜੇ
ਓਏ ਟੋਕਰੀ ਤਿਆਰ ਕਰਾ ਲਈਏ। ਚਲੋ ਵੀ ਤਿਆਰ ਟੋਕਰੀ ਆ, ਮਗਰ ਹੀ ਫੜਾ ਦੇ, ਨਹੀਂ ਤਾਂ ਇਹਨਾਂ ਨੂੰ ਬਾਈ, ਇਹਨਾਂ ਨੂੰ ਮਗਰ ਥਾਂ ਨਹੀਂ ਹੋਣੀ, ਇੱਧਰ ਹੀ ਫੜਾ ਦੇ। ਚਲੋ ਵੀ ਆਏ ਹਾਏ, ਫੜ ਲਓ ਵੀ ਟੋਕਰੀ। ਆ ਬਾਰੀ ਨਹੀਂ ਲੱਗੀ,
ਦੋ ਘੰਟੇ ਲਾਤੇ ਬਸ ਤੁਸੀਂ ਜਾ ਖੜ ਕੇ। ਹਾਂ,
ਉਹਨੇ ਬੜਾ ਟਾਈਮ ਲਾਤਾ। ਉਹ ਡੱਬੇ ਜੇ ਫੜ ਲਿਆ ਮੈਂ ਦੋ ਚਾਰ ਇਹਨਾਂ ਦਾ। ਆਪਣੀ ਫੇਵਰਟ ਲੈ ਕੇ ਚੱਲਾਂਗੇ ਅੱਜ ਚਮਚਮ, ਗੁਲਾਬੀ ਚਮਚਮ। ਕਿਹਦੀ ਫੇਵਰਟ ਆ ਵੀ ਦੱਸਿਓ, ਆਪਣੀ ਬਹੁਤ ਫੇਵਰਟ ਆ ਇਹ। ਉੱਧਰ ਲੈ ਚੱਲਦੇ ਆਂ ਬਰਫੀ ਕੋਈ ਬਾਲਾ ਜੀ ਵਾਲੇ ਰੈਕੋਟ ਨਵਾਂ ਇਹਨਾਂ ਨੇ ਖੋਲਿਆ ਇੱਥੇ। ਚਲੋ ਚਲੋ ਗ੍ਰਾਮ।
ਉਹਨੂੰ ਫੜਾ ਦੇ, ਆਪਦੇ ਪਿਓ ਨੂੰ ਹੀ ਫੜਾ ਦੇ ਮੂਹਰੇ।
ਓਏ ਬੈਠੇ ਮੂਹਰੇ ਥਾਂ ਨਹੀਂ।
ਮੰਮੀ ਤੂੰ ਫੜ ਲਾ।
ਮੇਰੇ ਕੋਲ ਤਾਂ ਆਪਦਾ ਪਰਸ ਮੰਨਦਾ,
ਲਾ
ਓਏ ਪਰਸ ਭੈਣ ਦਾ ਤੁਸੀਂ ਉੱਥੇ ਕੀ
ਮੈਥੋਂ ਨਹੀਂ ਨਾ ਭਾਰ ਰੱਖ ਤੋਂ ਬੈਠਾ ਜਾਂਦਾ।
ਉਹਨੂੰ ਪਰਸ ਨੂੰ ਬਾਹਰ ਸਿੱਟਦੇ ਆ।
ਜਸ ਲਾ, ਕਹਿੰਦਾ ਬਾਹਰ ਨੂੰ ਬਾਹਰ ਸੱਟ ਦੇ ਅੜੀ।
ਤੈਨੂੰ ਨਾ ਬਾਹਰ ਤਾਰਦੇ ਆ।
ਹੂੰ
ਹੂੰ ਚਲੋ ਬਈ,
ਫਿਰ ਫੇਕ ਕੇ ਜਾਂਦੇ ਆ।
ਉਹ ਤੇਰਾ ਭਲਾ, ਉਹ
ਆ ਕਿੱਧਰ ਦੀ ਛੱਟ
ਆਹ ਕਿੱਦਾਂ ਦੀ ਬਾਤ
ਬੜੀ ਗੁੱਡ, ਸ਼ਾਬਾਸ਼।
ਇਹਦੇ ਨਾਲ ਤਾਂ ਲੰਘ ਹੀ, ਆਪਾਂ ਤਾਂ ਵਿੱਚ ਡੱਗ ਭੂ ਉਧਰ ਦੀ ਚੱਲਦੇ ਆ। ਉਹ ਦੂਜੀ ਤਾਂ ਲੰਘ ਜੂਗੀ, ਉਹ ਦੂਜੀ ਵੀ ਲੰਘ ਜੂ ਜਿਹੜੀ ਮਗਰ।
ਹਾਂ।
ਸਰਾਭੇ ਵੱਲ ਦੀ ਆਏ ਆ।
ਹੋਰ ਨਹੀਂ ਸੀਗਾ, ਲੁਧਿਆਣੇ ਨੂੰ ਪਹਿਲਾਂ ਜਾਣਾ ਸੀ।
ਟੋਕਰੀ ਨਹੀਂ ਬਣਵਾਉਣੀ ਸੀ ਉਹ ਲੱਗੇ।
ਨਾਲ ਹੀ ਖੜੇ ਆ, ਤੁਸੀਂ ਤਾਂ ਜਾਂਦੇ ਉਲਟ ਪਾਸੇ ਨੂੰ ਚੜਦੇ ਆ, ਤੁਹਾਡੇ ਨਾਲ ਪਹਿਲਾਂ ਆ ਕੇ ਖੜੇ ਆ।
ਕੰਮ ਬਾਈ ਕੀ ਖਾਦਾ?
ਇੱਧਰ ਸਰਾਭਾ ਪਿਆ, ਇੱਧਰ ਸਹੌਲੀ ਪਿਆ।
ਓਏ ਹੁਣ ਵਿਚੋਲਿਆਂ ਵਾਲੀ ਕੰਮ।
ਓਏ ਅਸੀਂ ਬਾਈ ਇੱਧਰ ਦੀ ਆਉਂਦੇ ਇੱਧਰ ਦੀ ਆਉਂਦੇ ਆ, ਪੰਜ ਫੋਨ ਲਾਤੇ।
ਲੇਟ ਹੋ ਗਏ।
ਕੌਣਾ ਕਦੋਂ ਦਾ ਬੈਠਾ
ਟੋਕਰੀ ਵਾਧਣਾ ਜਾਣਾ ਖਾਣਾ ਸੌਖਾ ਨੀਗਾ।
ਉੱਡਿਆ ਜਾਂਦਾ ਮੂਹਰੇ, ਉੱਡਿਆ ਜਾਂਦਾ, ਦੇਖੀ ਵੀ ਟੋਕਰੀ ਧਰਦਾ ਛੇਤੀ ਛੇਤੀ।
ਤੂੰ ਹੀ ਲੇਟ ਕੀਤਾ ਸਾਡਾ। ਨਹੀਂ ਨਹੀਂ, ਮੈਂ ਤਾਂ ਇੱਥੇ ਆ ਤੁਹਾਡੇ ਗੁਰਦੁਆਰੇ ਤੋਂ।
ਉਹ ਸੱਚ ਉਹ ਹੈਗਾ ਬਣਾਉਣਾ ਇੱਧਰੋਂ।
ਨਹੀਂ ਨਹੀਂ, ਸਾਡਾ ਕੋਈ ਫਾਲਟ ਨਹੀਂ।
ਸਤਿ ਸ਼੍ਰੀ ਅਕਾਲ।
ਕਿੱਦਾਂ ਵੀ? ਬਾਪੂ, ਸਤਿ ਸ਼੍ਰੀ ਅਕਾਲ।
ਤੇਲ ਤੂਲ ਚਵਾ ਲਿਆ ਤੇ ਪੈਰਾਂ ਤੇ ਵਿੱਚ ਉਹਦੇ ਥੋੜਾ ਥੋੜਾ।
ਕੀ?
ਮਗਰਲੀਆਂ ਸੀਟਾਂ ਲਾ ਕੇ ਰੱਖਿਆ, ਮਾਰ ਚੌਂਕੜੀ ਮਾਰ ਕੇ ਜੇ ਪੈਣਾ ਪੈ ਸਕਦੇ ਆ ਗੱਡੀ।
ਨਾ ਨਾ ਬਈ, ਤੂੰ ਆਪ ਇੱਧਰ ਬਹਿ। ਹਜੇ ਤਾਂ ਕੱਢ, ਹਜੇ ਰੋਕ ਕੇ ਕੱਢ ਦਿੰਦੀ।
ਚੇਤੇ ਹੀ ਨਹੀਂ ਸੀ ਮੈਨੂੰ।
ਹਰੇ ਹੋ ਗਏ ਦੇਖੋ।
ਮਾਂ ਦੀਆਂ ਸੁੰਡੀਆਂ ਬਣਾਈ ਫਿਰਦੀਆਂ। ਇਹ ਰੋਕ ਕੇ ਕੱਢ ਦਿੰਦੀ, ਹੋਰ ਕਿਤੇ ਰੋਟੀ ਰੋਟੀ ਨਾਲ ਤਰੀ ਵਾਲੀ ਖਵਾ ਕੇ ਭੇਜੀ ਹੈ।
ਪਾਣੀ ਨਾਲ ਹੀ ਡਿੱਗ ਜਾਣੀ ਮੈਨੂੰ ਲੱਗਦਾ। ਹਾਂ ਦੇ ਹਰੇ ਹੋਏ ਸੀ ਮੈਂ
ਯਾਰ।
ਐ ਤੇ ਸਾਈਡ ਤੇ ਬਾਥਰੂਮ ਤੇ
ਬਾਥਰੂਮ ਤੇ ਛੱਡ ਦੇ।
ਚੱਕ, ਹੁਣ ਆਊਗਾ ਤਾਂ ਵੀ ਚੜਿਆ ਫਿਰਦਾ ਰੱਬ।
ਸਾਰੇ ਗੀਤ ਕੋਈ ਆਉਂਦਾ ਜਾਂਦਾ ਹੋਰ
ਚੱਲ ਬਈ।
ਉਹ ਵੀ ਸਾਈਡ ਤੇ ਮਾੜੇ ਜਿਹੇ। ਅੰਜਲੀ ਦੇਖਣ ਆਈ ਅੰਦਰੋਂ ਭੱਜ ਕੇ।
ਵੀ ਮਾਂ ਕਿਵੇਂ ਪੜਦੀ ਐ ਸੋਹਣੇ। ਚਲੋ ਬਈ, ਹੁਣ ਆਊਗਾ ਰੱਬ ਵੀ ਆ ਤਾਂ ਚੜਿਆ ਹੀ ਫਿਰਦਾ, ਤਾਂ ਚੜਿਆ ਫਿਰਦਾ ਰੱਬ ਵੀ ਆਊਗਾ।
ਮੰਮੀ,
ਮਿੱਠਾ ਵਾ?
ਹਾਂ।
ਕੌੜਾ ਵਾ? ਕੌੜਾ। ਇਹ ਕਹਿੰਦੇ ਮਿੱਠਾ ਵਾ, ਮੈਂ ਕਹਿੰਦੀ ਕੌੜਾ ਵਾ।
ਇੱਧਰ ਵੀ ਲੈ ਲਓ ਇੱਕ ਮਿੰਟ। ਹੈ ਕਿ ਇੱਧਰ ਇੱਧਰ ਇੱਧਰ।
ਵੱਡੀ ਭੈਣ ਤੋਂ ਵੀ ਲਓ। ਬਾਅਦ ਚ ਦਿੰਦੇ ਰੋਟੀ ਖਾ ਲਈ।
ਇਹ ਰੱਖ ਪਤਾ ਇੱਥੇ ਰੱਖ ਖਾ ਲੈਣੇ ਸਾਰਿਆਂ ਨੇ।
ਹਾਂ।
ਕਿੱਥੇ?
ਗੁਲਾਬ ਜਾਮਣਾ ਦਾ ਗੇੜਾ ਲਾ ਦਿਓ ਉਧਰ। ਹੋਰ ਲਾ ਆ ਭੈਣ ਤੋਂ ਵੀ ਲੈ ਜਾਓ, ਸਾਡੇ ਸਭ ਤੋਂ ਵੱਡੇ ਭੈਣ ਨੇ। ਭੈਣੇ ਨੇ ਕਹਿਣਾ ਮੈਨੂੰ ਫਸਾ ਦਿੰਦੀਆਂ ਨੇ ਰੈਕ ਤੋਂ ਹੀ।
ਨਹੀਂ ਨਹੀਂ, ਫਸਾਣਾ ਥੋੜੀ ਹੈ, ਕਹਿੰਦੀ ਸੀ ਮੈਂ
ਇਹ ਰੱਖ ਦੇ।
ਬਿਹਾਰ ਦੱਸਿਆ ਤੁਹਾਨੂੰ, ਇੱਕ ਬਿਹਾਰ ਹੁੰਦਾ ਏ, ਪੁੱਛਦੇ ਸੀ।
ਉਹ ਆ ਗਿਆ, ਆਪ ਹੀ ਆ ਗਿਆ
ਬਿਹਾਰ ਆਪ ਹੀ ਆ ਗਿਆ, ਦੇਖ ਲਓ।
ਇਹ ਨਹੀਂ ਖਾਣਾ, ਉਹਨੂੰ ਦੇ ਵੀ ਕੁਛ।
ਇਹ ਮੁੰਡੇ ਨੇ ਸਪੈਸ਼ਲ ਬਰਫੀ ਮੰਗਾਈ ਹੈ।
ਹਾਂ, ਜਿਹੜਾ ਖਾਊਗਾ ਸਗਨ ਵੀ ਦੇਣਾ ਪੈਣਾ।
ਹੋਰਿੰਦਰ।
ਕੋਰਸ ਕੀਤਾ ਵਾ?
ਹੋਰ ਸਾਲ ਮਾਮਾ ਸਪਾਂਸਰ ਕਰੂਗਾ।
ਕੋਰਸ ਕੀਤਾ।
ਕਾਹਦਾ?
ਇਹਦਾ।
ਹਾਂ ਮਾਮਾ।
ਕਿੰਨਾ ਕੀਤਾ?
ਹੋ ਜਾਂਦਾ।
ਲੈ ਤਾਂ ਤਾਂ ਕਾਹਦਾ?
ਨਹੀਂ। ਪੌਜ਼ ਨਹੀਂ ਕੀਤੀ, ਇੱਥੇ ਨਾ ਇਹ ਦਵਾ ਜਾਂਦੀ ਹੈ ਵੀਡੀਓ।
ਆਪਣਾ ਸਫਰ ਹੋ ਰਿਹਾ ਇਹਨਾਂ ਦਾ।
ਅੱਛਾ।
ਚਲੋ ਹੌਲੀ ਹੌਲੀ ਬਾਹਰ ਨੂੰ ਚਲੋ, ਆਏ ਤਾਂ
ਉਹ ਬਾਹਰ ਹੀ ਆ ਕੇ ਮਿਲਣਗੇ ਇੰਦਰ।
ਉਹ ਸੁਮਨ ਬਾਹ ਫੁੱਟੀ ਨਹੀਂ, ਉਹ ਤਾਂ ਸੁਮਨ ਦੇ ਬਾਹ ਫੁੱਟੀ ਗਿਆ ਤਾਂ ਉਹ ਦੌੜਦੀ ਨੇ, ਬਾਹ ਫੁੱਟੀ ਗਈ ਉਹਦੀ ਤਾਂ।
ਲੁਧਿਆਣੇ।
ਤੂੰ ਤਾਂ ਚੜਾਇਆ, ਮੈਂ ਤਾਂ
ਮੈਂ ਨਾ ਚੱਲਾਂ।
ਕੀ ਹੁੰਦਾ?
ਚਲ ਆਇਆ ਫਿਰ ਮੇਲਾ, ਚੱਲ ਆਪਾਂ ਜਾਣਾ ਨਹੀਂ ਜਾਣਾ?
ਰੋਣਾ ਨਹੀਂ ਕੋਈ ਜਮਈ।
ਉਹ ਤਾਂ ਆਉਂਦਾ ਤੇਜ਼ੀ ਕਰਦਾ ਵੀ ਚੱਲੋ।
ਬਾਏ ਬਾਏ।
ਜਾਣਾ ਨਹੀਂ ਜਾਣਾ?
ਆ ਜਾਓ ਹੁਣ ਤੁਸੀਂ। ਅੱਛਾ।
ਕੋਮਾ ਹੈ।
ਆਉਂਗਾ ਜਦੋਂ ਮੈਂ ਠੀਕ ਹੋ ਗਿਆ। ਆਪਾਂ ਵੀ ਚੱਲਦੇ ਆ ਪੁੱਤ, ਮਨੇ ਆਏ ਨਹੀਂ ਕਰਦੇ।
ਰੋਣਾ ਨਹੀਂ ਮੈਂ ਪੁੱਤ, ਰੋਣਾ ਨਹੀਂ। ਅੱਛਾ, ਆਪਾਂ ਜਾਣਾ।
ਆਪਾਂ ਵੀ ਚੱਲਦੇ ਆ, ਚੱਲ ਆ ਜਾ ਇੱਧਰ ਨੂੰ।
ਆ ਜਾ, ਆਪਾਂ ਚੱਲੀਏ।
ਪਾਣੀ ਪੀਏਗਾ?
ਜਾਣਾ ਪੜਨਾ ਹੁਣ, ਪੜਨਾ ਹੁਣ ਹਨਾ। ਨਹੀਂ ਨਹੀਂ ਦੇ ਗਏ ਸੀ ਉਹ ਕਾਹਦੇ ਕੋਈ ਘੱਟ ਕਰ ਦੋ ਫਿਰ।
ਭੂਆ ਨੇ ਤਾਂ ਛੜੱਪਾ ਮਾਰ ਕੇ ਆਇਆ ਕਰਨਾ ਬਿਲਕੁਲ।
ਹਲੇ ਪਤਾ।
ਆਏ ਨਾ ਕਰ, ਫਿਰ ਫੇਰ ਬਿਮਾਰ ਹੋ ਜਾਣਾ।
ਨਹੀਂ ਕਿਹਾ, ਸਮਝਾਇਆ ਹੋਇਆ ਇਹਨੂੰ।
ਆਏ ਨਾ ਕਰ।
ਹੁਣ ਨੀ ਮਨ ਖਰਾਬ ਕਰਨਾ ਮਾਮੀ।
ਹਾਂ, ਅੱਠ ਨੂੰ ਫੇਰ ਆ ਜਾਣਾ।
ਹੁਣ ਮੌਕਾ ਬਾਅਦ ਢਾਹ ਜਿਹਾ ਲਾ ਲਈ, ਤੇਲ ਜੋਗੇ ਬਣ ਗਏ, ਤੇਲ ਜੋਗੇ ਬਣ ਗਏ ਬਸ।
ਹੁਣ ਹੀ ਮੌਕਾ।
ਚਲੋ ਤੁਰੋ ਸੁਮਨ, ਚੱਲ।
ਅੱਜ ਨਹੀਂ ਰੋਂਦੀ ਇਹ।
ਅੱਜ ਨਹੀਂ, ਅੱਜ ਤਾਂ ਚਾਅ ਚੜਿਆ ਇਹਦਾ।
ਫੇਰ ਬੀਬੀ ਬਦਲ ਹੋਣਾ ਆਏ ਨਾ।
ਫੜ ਲਓ, ਫੜ ਲਓ, ਮੌਕਾ ਹੁਣ।
ਨਹੀਂ, ਪਾਰਸਲ ਫੇਰ ਆਣਾ ਮਾਸੀ, ਠੀਕ ਹੈ? ਦੋ ਲੈਣਾ ਬਾਅਦ ਫੇਰ ਆਣਾ। ਬਾਅਦ ਚ ਮਾਸੀ ਹੋਣ ਜਾਣ ਸਹੀ।
ਚੱਲ ਹੁਣ ਆ ਜਾਣਗੇ, ਦੋਨੇ ਜਣੇ ਰਹਿ ਜਾਣਗੇ ਨਾਲੇ, ਹਨਾ ਵੀ ਮਾਮਾ? ਹਾਂ ਇੰਦਰ, ਅੱਜ ਤੂੰ ਹੱਸ ਪਾ, ਉਹਦੇ ਤੂੰ ਰੋਂਦਾ ਸੀ। ਅੱਜ ਤੂੰ ਰੋਂਦੀ ਆ, ਉਹ ਤੇ ਰੋਂਦਾ ਹੀ ਰੋਂਦੀ ਆ। ਨਹੀਂ, ਇਹ ਤਾਂ ਢੀੜ ਆ। ਚੱਲ ਆ ਜਾਓ।
ਚਲੋ ਚਲੋ।
ਚਾਚਾ ਕਿੱਥੇ ਗਿਆ?
ਕੌਣ ਗਾਲਾਂ ਦੇਈ ਜਾਂਦਾ?
ਤੇ ਡੈਡੀ ਉਹ ਕਹਿੰਦਾ ਤੁਰਦੇ ਨਹੀਂ ਅੰਦਰ।
ਓਏ ਆ ਚਾਰ ਵਾਰੀ ਅੰਦਰ ਜਾ ਵੜੇ ਯਾਰ। ਆ ਬੜੀਆਂ ਮਿਲਿਆ ਵਾ ਤੂੰ।
ਠੀਕ ਹੈ ਜੀ, ਚਲੋ। ਹਾਂ ਹਾਂ ਹਾਂ, ਚਲੋ।
ਹੋ ਜਾ ਪਾਸਣ, ਮਸਾਂ ਤਾਂ ਬਾਹਰ ਆਏ ਆ ਯਾਰ।
ਇਹਨੂੰ ਬਾਹਰ ਚੱਲ ਕੇ ਗੱਡੀ 'ਚ।
ਹਾਂ, ਚਲੋ ਵੀ ਚੱਲੀ। ਓਕੇ।
ਉਹ ਨਹੀਂ, ਗੱਡੀ 'ਚ ਪਾਉਣਾ ਅੱਜ ਤਾਂ ਇਹਨੂੰ ਲੈ ਕੇ।
ਮੈਂ ਕਿਹੜਾ ਟਾਇਟ
ਉਹ ਨਹੀਂ, ਅੱਜ ਤਾਂ ਮੈਂ ਤਾਂ ਹੀ ਪਾਉਣਾ।
ਆ ਜਾ, ਚਲੋ।
ਅੰਦਰ ਅੱਗੇ ਨੂੰ ਕਰੋ।
ਬਹਿ ਜਾ। ਚਲੋ ਵੀ ਚਲੋ ਚਲੋ, ਆ ਜਾ ਵੀ ਸੋਹਣੇ।
ਉਹ ਬਾਹਰ ਤਾਂ ਖੋਲ।
ਬੋਲ ਖੜੀ ਆ।
ਉਹ ਖੁੱਲ ਜਾਣੀ ਆ, ਬਹਿ ਜਾ, ਆ ਜਾ।
ਗਾਂਹ ਨੂੰ ਕਰ।
ਗਾਂ ਕਿੱਥੇ ਕਰ?
ਗਾਂ ਵੀ ਗੱਡੀ ਆ।
ਮੂਹਰੇ ਵੀ ਗੱਡੀ ਆ।
ਗਾਂ ਵੀ ਗੱਡੀ ਆ ਯਾਰ। ਚਲੋ ਵੀ।
ਚਲੋ ਵੀ।
ਚੱਲ, ਅੱਜ ਅੱਜ ਤਾਂ ਰੋਈ ਨਹੀਂ ਨਾ।
ਮੰਮੀ ਦਾ ਬੀਬੀ ਉਹਦਾ ਅੱਗੇ ਮਸਾ
ਹਾਂ, ਮਸਾ ਸੈੱਟ ਹੋਈ ਐ ਐਵੇਂ ਉਹ ਹਰੇਕ ਵੇਰ ਵਾਰ ਨਾ।
ਹਾਂ।
ਐਵੇਂ ਰੋਣਾ ਆਹ ਤਾਂ ਰੋਣਾ, ਸੁੱਖੀ ਸਾਂਦ ਦੀ ਆਪਦੇ ਘਰੇ ਜਾਣਾ ਨੀ।
ਹੈ।
ਮੈਂ ਨਹੀਂ ਆਈ ਸੀ।
ਆ ਲੈ ਹੈ ਡੈਡੀ, ਡੈਡੀ ਜਿੱਦਣ ਤੂੰ ਮੰਮੀ ਨੂੰ ਲੈ ਕੇ ਆਈ ਰੋਈ ਸੀ?
ਬਹੁਤ ਰੋਈ।
ਆ ਲੈ, ਹੁਣ ਹੁਣ
ਮੈਂ ਨਹੀਂ, ਜਿੱਦਣ ਵਿਆਹ ਕੇ ਲਿਆ ਸੀ ਮੈਂ ਤਾਂ ਪਿੰਡ ਤੱਕ, ਮੈਨੂੰ ਤਾਂ ਭਰਾ।
ਨਹੀਂ, ਜਿੱਦਣ ਡੈਡੀ ਕਹਿੰਦੇ ਮੈਂ ਤਾਂ ਕੱਲਾ ਹੀ ਲੈ ਆਇਆ ਸੀ, ਉਦਣ ਦੀ ਗੱਲ ਕਰਦਾ ਵੀ ਉਦਣ ਵੀ ਫਿਰ ਰੋਈ ਸੀ ਤੂੰ ਤਾਂ। ਇਹ ਨਹੀਂ ਅੱਜ ਰੋਈ।
ਕਾਹਤੋਂ ਰੋਵੇ?
ਐਵੇਂ।
ਹਾਂ।
ਬਰਾਗ ਤਾਂ ਆਉਂਦਾ ਹੀ ਹੁੰਦਾ ਨਾ ਵੀ।
ਹਾਂ, ਤੂੰ ਤੂੰ ਰੋਈ ਸੀ ਭੈਣੇ?
ਹਾਂ, ਮੈਂ ਤਾਂ ਆਪ।
ਮਨ ਤਾਂ ਚੇਤੇ ਨਹੀਂ, ਬਾਪੂ ਦਾ ਸੁੱਤੇ ਵੀ ਛੋਟਾ ਜਿਹਾ ਸੀ।
ਜਸ਼ਨਾ ਫਿਰ ਕਿਹਦੇ ਨਾਲ ਆਊ ਹੁਣ?
ਆਹ ਉਹਦੇ ਡਿੱਗੀ ਚ ਬਾਤ ਆ।
ਨਹੀਂ।
ਸਾਰੇ ਆ ਜਾਣੇ ਬੰਦੇ, ਕੋਈ ਨਹੀਂ ਰਹਿਣਾ, ਦੇਖੀ ਚੱਲ। ਚਲੋ ਬਈ ਚੱਲ ਗਏ, ਇੱਧਰ ਵੀ ਚੱਲ ਗਏ। ਮਾਮਾ ਰਹਿ ਗਿਆ, ਸਾਰੇ ਹੈਗੇ ਆ।
ਮਾਮਾ ਵੀ ਆ ਗਿਆ।
ਚਾਬੀ ਦਾ ਹੁਣ ਫਿਰ ਜਿੰਦਾ ਤੋੜਨਾ ਪੈਣਾ ਉਹਦਾ।
ਚੱਲ ਤੋੜ ਦਿਆਂਗੇ, ਕੁਛ ਨਹੀਂ ਹੁੰਦਾ।
ਉਹਦੇ ਕੋਲ ਨਾਲੇ ਕਹਿੰਦੇ ਸਕੇ ਕਿਹੜੀ?
ਉਹ ਅੰਦਰਲੇ ਘਰ ਵਾਲੇ ਦੀਆਂ।
ਉਹ ਤਾਂ ਅੰਦਰਲੇ ਦੇ।
ਇਹ ਬਾਹਰਲੇ ਘਰ ਵਾਲੇ ਦੀ ਫਿਰ ਚਾਬੀ ਭੁੱਲਿਆ ਹੀ ਉੱਥੇ।
ਚੱਲ ਕੋਈ ਨੀ।
ਚਾਹ ਵਾਲਾ ਜਾਂ ਤਾਂ ਪਕੌੜਿਆਂ ਦੀ ਸੁਰਤ ਹੋਊਗੀ।
ਲੋ, ਮੈਂ ਤਾਂ ਪਕੌੜਾ ਖਾਦਾ ਹੀ ਨਹੀਂ ਗਾ।
ਆਹ ਲਾ ਝੂਠ ਆ, ਮੈਂ ਆਪ ਦੇਖਿਆ ਖਾਂਦੀ ਨੂੰ।
ਪੁੱਛ ਲੈ।
ਮੈਂ ਆਪ ਖਾਂਦੀ ਨੂੰ ਦੇਖਿਆ।
ਓਏ, ਸਾਨੂੰ ਨਾ ਗਵਾਹ ਬਣਾਇਆ ਕਰੋ।
ਹਾਂ।
ਚੱਲ ਖਾ ਲੈ ਕੋਈ।
ਖਾ ਲੈ ਖਾ ਲੈ ਸਹੀ, ਤੂੰ ਆਈ ਬਦਨਾਮ ਕਰਦਾ ਨਹੀਂ ਨਾ ਪਕੌੜੇ ਪਕੌੜੇ।
ਤੇ ਖਾਦੇ ਆ ਫਿਰ ਬੰਦ।
ਖਾ ਖਾਦੇ ਸਹੀ ਯਾਰ।
ਕੱਲ ਤਾਂ ਦਵਾਈ ਲਿਆਂਦੀ ਆ, ਕੱਲ ਦਵਾਈ ਲਿਆਂਦੀ ਆ ਡਾਕਟਰ ਤੋਂ।
ਕੋਈ ਨਾ, ਮੈਂ ਦਵਾਈ ਅੱਖ ਰੱਖ ਵੱਧ ਲੈ ਲਾਂਗੇ।
ਹਾਂ।
ਬਸ ਫਿਰ ਨਾ ਬਈ।
ਇੱਕ ਦਿਨ
ਜਿੰਦਾ ਭੰਨਣਾ ਹੁਣ ਜਾ ਕੇ ਤੂੰ।
ਕੋਈ ਨਾ, ਭੰਨ ਦਾਂਗੇ।
ਆ ਠੀਕ ਆ।
ਆਹੋ, ਦੋ ਮਿੰਟ ਇੱਕ ਮਾਰ ਰੋਲਾ।
ਜਿੰਦਾ ਹੀ ਭੰਨਣਾ, ਕਬਜ਼ਾ ਨਾ ਤੋੜਦੀ ਉਹਦਾ।
ਕੋਈ ਨਾ, ਕਬਜ਼ਾ ਟੁੱਟ ਜੂ, ਟੁੱਟ ਜਾਵੇ।
ਕਬਜ਼ਾ ਨਾ ਸਾਡੇ ਗੇਟ ਦਾ ਤੋੜ।
ਮੈਂ ਜਮਾਂ ਹੀ ਬਾਹਰ ਲਾ ਕੇ ਆਉਂ ਕਬਜ਼ਾ ਕੁਬਜ਼ਾ, ਭੰਨ ਕੇ ਆਊਂ, ਮਾਰ ਕੇ ਮਾਰ ਕੇ ਭੰਨ ਕੇ ਆਊਂ ਤੇਰੇ ਕਬਜ਼ੇ ਕੁਬਜ਼ੇ ਜਿਹੜੇ ਕਹਿੰਦੇ ਨਾ ਕਬਜ਼ੇ ਕਬਜ਼ੇ, ਮਾਰ ਕੇ ਸੱਪੜ ਲੈ ਕੇ ਭੰਨ ਕੇ ਆਊਂ। ਫਿਰ ਲਵਾਈ ਆਪੇ।
ਵਾਹ, ਠੀਕ ਆ। ਚੱਕ ਦੀ ਕਰਾਂ।
ਹਾਂ, ਫਿਰ ਲਵਾਉਂਦਾ ਫਿਰ ਆਪੇ।
ਹੂੰ।
ਜਿਹੜਾ ਕਬਜ਼ੇ ਕਬਜ਼ੇ ਜੇ ਕਰ ਰਿਹਾ, ਤੇਰੇ ਕਬਜ਼ੇ ਹੀ ਭੰਨ ਕੇ ਆਊਂ।
ਵਾਹ, ਠੀਕ ਆ, ਜਾਣ ਦੀ ਕਰਾਂ।
ਹਾਂ।
ਕਬਜ਼ਿਆਂ ਦੇ ਸਪੈਲਿੰਗ ਗਲਤ ਕਬਜ਼ੀਆਂ ਲਿਖਾਤਾ।
ਆਹੋ ਰੇ ਬਾਹਲਾ ਸਿਆਣਾ। ਕਬਜ਼ੇ ਲਗਾਤਾ ਕਬ ਵਧੀਆ, ਮੈਂ ਤਾਂ ਕਹਿੰਦੀ ਕਬਜ਼ੇ ਲੈ ਕੇ ਪਿਆ।
ਕਬਜ਼ੀਆਂ ਉਹ ਨਾਲੇ ਕਹਿੰਦੀ ਰੋ- ਉਹ ਕਬਜ਼ ਹੋਈ ਵੀ ਆ ਤਾਂ ਲਿਖਾਤਾ ਜੀ।
ਦੇਖਾ, ਦੂਜੇ ਪਾਸੇ ਹੋ ਗਿਆ ਨਾ।
ਗਲਤ ਸੀ ਸਪੈਲਿੰਗ ਇੱਧਰ।
ਚਲੋ ਬਈ, ਆ ਗਿਆ ਪਿੰਡ ਕਰਾ। ਚੱਲ ਬਈ, ਜਾ ਕੇ ਮੰਮੀ ਜਿੰਦਾ ਭੰਨ ਕਰਾਂ।
ਸਹੁਰਿਆਂ ਦਾ ਪਿੰਡ।
ਜਿੰਦਾ ਥੋੜਾ ਭੰਨਣਾ, ਮੈਂ ਤਾਂ ਖੋਲੂੰਗੀ।
ਖੋਲਣਾ ਕਿਹਨਾਂ, ਖੋਲਣਾ ਹੀ ਨਹੀਂ ਉਹ।
ਅੰਦਰਲਾ ਘਰ ਵਾਲਾ ਤਾਂ ਖੋਲੂੰਗੀ।
ਅੰਦਰਲਾ ਤਾਂ ਖੋਲ ਲੇਗੀ।
ਆਹੋ।
ਅੰਦਰਲਾ ਘਰ ਤਾਂ ਖੋਲ।
ਇੱਥੇ ਖਲਾ ਲਈ।
ਇੱਧਰ ਨੂੰ ਚੱਲ, ਮੈਨੂੰ ਤਾਰ ਦੇ ਇੱਥੇ।
ਇੱਕ ਜਣਾ ਉਤਰੋ ਇੱਥੇ।
ਉੱਧਰ ਆ।
ਆਏ ਘਰ ਕੰਮੇ ਨੂੰ ਵੀ ਨਾਲ ਲੈ ਕੇ ਜਾ ਫਿਰ, ਇਹਨੇ ਤਾਂ ਤੋੜਨਾ।
ਤੇ ਉੱਥੋਂ
ਮੈਂ ਤਾਂ ਸੱਚੀ ਕਰਾਂ, ਬਾਹਰ ਹੀ ਭੰਨ ਦੇਣਾ।
ਉਹ ਚੁੱਕ ਦੇ ਕਰਾਂ ਚ ਕਬਜੇ ਕੁਬਜੇ ਭੰਦੇ ਕਰਾਂ।
ਜਾਨੀ, ਤੁਸੀਂ ਬੈਠੋ।
ਅੱਛਾ, ਤੁਸੀਂ ਉਧਰ ਵੀ ਖੋਲੋਗੇ?
ਖੋਲ ਦੇਂਗੇ ਜੀ।
ਨਾ ਖੋਲਣਾ ਕੀ ਆ, ਉਹਨੂੰ ਭੰਨੂਗੀ।
ਆ ਵਾ ਭੱਠੀ ਆਪਣੀ।
ਮੈਂ ਦੇਖਿਆ।
ਅਹ ਇੱਥੇ ਮੱਕੀ ਬਹੁਤ ਰੌਣਕ ਲੱਗਦੀ ਹੁੰਦੀ ਸੀ, ਹੁਣ ਤਾਂ ਵਿਚਾਰੀ ਭਾਬੀ ਨਹੀਂ ਆਉਂਦੀ, ਨਹੀਂ ਤਾਂ ਇੱਥੇ ਬਹੁਤ ਇਕੱਠ ਹੁੰਦਾ ਸੀਗਾ।
ਆ ਕੀ ਹੋ ਗਿਆ? ਆ ਕੀ ਹੋ ਗਿਆ ਜਸ਼ਨ?
ਚਾਬੀ ਭੁੱਲੇ ਹੀ, ਪਕੌੜੇ ਵੱਧ ਖਾ ਲੈਣਾ ਨਹੀਂ ਉੱਥੇ। ਆਈ ਰੱਖ।
ਉਹਦੇ ਨਾਲ ਲਿਆ ਰੇ ਫੜਾ ਦੋ।
ਕੌਣ ਆ ਉਧਰ?
ਮੋਹਰਾ ਪੈਣ ਤੇ ਮਾੜਾ ਮੋਟਾ ਹੌਲਾ ਜਿੰਦਾ ਲਾ ਜਣ।
ਸੋਹਣੇ ਤਾਂ ਹੈ ਨਹੀਂ।
ਕੱਲਾ ਉਹੀ ਆ ਮਗਰ ਬੈਠੀ ਹੋਣੀ ਆ। ਮਗਰ ਹੈ
ਉਹ ਜਿੱਤਿਆ। ਚੱਲ ਆ ਜਾ ਯਾਰ, ਅਸੀਂ ਜਾਣਾ, ਪੰਜ ਵੱਜ ਗਏ ਆ।
ਉਹ ਕਹਿੰਦੇ ਆਏ ਨਹੀਂ ਕਰਨਾ, ਉਹ ਕਹਿੰਦੇ ਆਏ ਨਹੀਂ ਕਰਨਾ। ਹੁਣ ਸਲਾਹ ਬਣਾਉਂਦੇ ਆ ਇਹ।
ਮਾਰ ਕਿੱਥੇ।
ਆ ਤਾਂ ਜਿਵੇਂ ਗੱਡੀਆਂ ਵਾਲੇ ਬੈਠੇ ਹੁੰਦੇ ਜੇ।
ਦੁਬਾਰਾ ਬੋਲੀ। ਉਹ ਦੇਖ ਲੈ ਤੈਨੂੰ ਕੀ ਕਹਿੰਦੇ ਆ, ਕਹਿੰਦੇ ਗੱਡੀਆਂ ਵਾਲੀ ਬੈਠੀ ਆ ਉਹਦੇ।
ਜਿੱਥੇ ਸਮਾਨ ਪਿਆ ਉੱਥੇ ਜਿੰਦਾ ਨਹੀਂ ਲਾਇਆ। ਸਤਿ ਸ੍ਰੀ ਅਕਾਲ। ਲੈ ਆਂਦੀ ਆਪਾਂ।
ਲੱਗਿਆ ਹੋਇਆ ਝਾੜੂ।
ਲੈ ਆਂਦੀ। ਰੋਂਦਾ ਸੀ ਤੇਰੇ ਜਾਣ ਤੋਂ ਬਾਅਦ ਅੰਦਰ ਵੜ ਕੇ।
ਮੈਂ ਰਹੂੰਗਾ, ਤੈਨੂੰ ਲੱਗਦਾ ਰੋਣਾ ਨਹੀਂ, ਰੋਈਦਾ ਨਹੀਂ ਹੁੰਦਾ। ਕੌਣ ਕਿਹੜਾ ਭੈਣ ਦਾ ਵੀਰ ਕਹਿੰਦਾ।
ਪਾਣੀ ਦਾ ਤਾਂ ਸਿਰਾ ਹੀ ਲੱਗਿਆ ਪਿਆ।
ਟਾਈਮ ਚੱਕ ਲੈ, ਚੱਲ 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 ਕੇ।
ਓਏ ਓਏ, ਕਿੰਨੇ ਗੰਦੇ ਪਾਣੀ ਚ ਗਈ। ਕਰੋ ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ ਕਰੋ।
ਅੰਦਰ ਪਾਣੀ ਆਉਂਦਾ।
ਉਹ ਵੇਟ ਕੰਮੇ, ਬਾਏ।